ਮੈਂ ਅੱਜ ਜਿਹੜਾ ਇਹ ਪ੍ਰਸਤਾਵ ਆਇਆ ਹੈ ਇਹਦਾ ਸਮਰਥਨ ਕਰਦਾ ਤੇ ਮੈਂ ਸੈਂਟਰ ਸਰਕਾਰ ਨੂੰ ਇਹ ਬੇਨਤੀ ਨਹੀਂ ਕਰਦਾ ਮੈਂ ਸੈਂਟਰ ਸਰਕਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦਾ ਕਿ ਗਰੀਬਾਂ ਦੀ ਗਰਦਨ ਤੇ ਕਹਾੜੀ ਰੱਖ ਕੇ ਚਲਾਉਣਾ ਆੜਾ ਰੱਖ ਕੇ ਚਲਾਉਣਾ ਬੰਦ ਕਰੋ ਨਹੀਂ ਤਾਂ ਤੁਹਾਡਾ ਪਿੰਡਾਂ 'ਚ ਵੜਨਾ ਤੇ ਤੁਸੀਂ ਨਾਲ ਤੁਸੀਂ ਹੋ ਅਕਾਲੀ ਦਲ ਤੁਹਾਡੇ ਨਾਲ ਆਊਗਾ ਤੁਹਾਡਾ ਦੋਨਾਂ ਦਾ ਹੀ ਪਿੰਡਾਂ 'ਚ ਵੜਨਾ ਬੰਦ ਹੋਊਗਾ ਜੇ ਤੁਸੀਂ ਐਂ ਲੜਦੇ ਰਹੇ ਜਿਵੇਂ ਹੁਣ ਤੁਸੀਂ ਲੜ ਰਹੇ ਹੋ ਇੱਥੇ ਵੀ ਲੜਪੇ ਸੀਗੇ ਹਨਾ ਤੇ ਜੇ ਐਂ ਲੜਦੇ ਰਹੇ ਬੱਦਲਬਾਈ ਥੋੜੀ ਵੀ ਠੀਕ ਨਹੀਂ ਲੱਗ ਰਹੀ ਹੈ ਮੈਂ ਨਹੀਂ ਕਹਿੰਦਾ ਕਿ ਅਸੀਂ ਆ ਰਹੇ ਹਾਂ ਮੈਂ ਕਹਿੰਦਾ ਅਸੀਂ ਤਾਂ ਪਹਿਲੇ ਲੋਕਾਂ ਜਾਵਾਂਗੇ ਪਬਲਿਕ ਲਿਆਊਗੀ ਜਿਹਨੂੰ ਲਿਆਊਗੀ ਸੋ ਇਸ ਕਰਕੇ ਜੇ ਐਦਾਂ ਹੀ ਗਿਣਤੀਆਂ ਕੋਈ 17 ਜਾਂ 25 ਕਰਨੀਆਂ ਨੇ ਉਹ ਪਹਿਲਾਂ ਕੈਪਟਨ ਸਾਹਿਬ ਪਿਛਲੀ ਵਾਰ 2012 'ਚ ਕਟਾਉਂਦੇ ਕਟਾਉਂਦੇ ਆ ਤਾਂ ਕਰੂਗਾ ਇਹਨੂੰ ਹਰਾ ਲਊ ਆ ਵੀ ਮੈਨੂੰ ਲੱਗਦਾ ਮਿਨਿਸਟਰੀ ਮੰਗੂ ਇਹਨੂੰ ਹਰਾ ਲਊ ਇਸ ਚੱਕਰ ਚ ਆਪੋ ਜੀ ਜ ਬਹਿਣਾ ਪੈ ਗਿਆ ਸੀਗਾ ਜਿਹੜੇ ਅਫਸਰ ਸੀ ਉਹ ਤਾਂ ਉਹਦੀ ਮੁੱਕ ਜਾਂਦੇ ਨੇ ਜੀ ਉਹਦਾ ਰਾਜਪੁਰੇ ਉੱਤਰ ਲੱਗੇ ਸੀ ਸ਼ਤਾਬਦੀ ਤੋਂ ਦਿੱਲੀ ਤੋਂ ਚੱਲ ਪਈ ਸੀ ਉਬਰਾਜਪੁਰ ਦੀ بجائے ਫਿਰ ਉਹ ਸਿੱਧੀ ਆ ਗਈ ਉਹ ਕਹਿੰਦੀ ਚੰਡੀਗੜੀ ਚੱਲਦੇ ਆਂ ਪਰ ਪਟਿਆਲੇ ਵਾਲਾ ਤਾਂ ਰਸਤਾ ਹੀ ਬੰਦ ਹੋ ਗਿਆ ਉਹ ਜਿਹੜਾ ਢੋਲ ਵਾਲਾ ਬੁਲਾਇਆ ਸੀ ਉਹ ਫਿਰ ਬ੍ਰਹਮਿੰਦਰ ਦੇ ਘਰੇ ਭੇਜਣਾ ਪੈ ਗਿਆ ਕਿਉਂਕਿ ਉਹ ਤਾਂ ਜਿੱਤ ਗਿਆ ਸੀ ਨਾ ਹੈਗਾ ਸਾਹਮਣੇ ਹੀ ਜਮਾ ਗੇਟ ਦੇ ਚਲੋ ਢੋਲ ਵਾਲਾ ਕਹਿੰਦਾ ਤੇ ਮੇਰੀ ਡੈੜੀ ਤਾਂ ਨਾ ਮਾਰੋ ਚਲਾਏ ਇਹਦੇ ਪਜਾ ਦੇਣੇ ਚਾਰ ਡੱਗੇ ਸੋ ਇਸ ਕਰਕੇ ਆਪ ਦੇ ਆਪ ਦੇ ਢੋਲ ਵਾਲੇ ਤਾਂ ਹਲਵਾਈ ਪਹਿਲੀ ਨਾ ਬੋਕ ਕਰਕੇ ਰੱਖਿਓ ਲੋਕਾਂ ਨੂੰ ਪੁੱਛ ਲਿਓ ਕਿਹਦੇ ਘਰੇ ਮਠਾਈ ਬਣੂਗੀ ਤੇ ਕਿਹਦੇ ਘਰੇ ਢੋਲ ਦੇ ਡੱਗੇ ਲੱਗਣਗੇ ਇਹ ਪਬਲਿਕ ਦੇ ਅੱਥਾ ਹੈ ਤੇ ਪਬਲਿਕ ਦੇ ਵਿੱਚ ਪਰਮਾਤ ਰੈਜ਼ੋਲੂਸ਼ਨ ਦਾ ਸਮਰਥਨ ਕਰਦਾ ਤੇ ਇਹਨੂੰ ਸਖਤ ਲਫ਼ਜ਼ਾਂ ਦੇ ਵਿੱਚ ਭਾਵੇਂ ਲਿਫਾਫੇ ਤੇ ਲਾਲ ਅੱਖਰਾਂ ਨਾਲ ਲਿਖ ਕੇ ਭੇਜ ਦਿਓ ਕਿ ਪੰਜਾਬ ਵੱਲੋਂ ਆਇਆ ਇਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ ਸਾਡੇ ਗਰੀਬਾਂ ਦੇ ਸਭ ਤੋਂ ਵੱਧ ਐਸਸੀ ਜਿਹੜੀ ਪਰਸੈਂਟੇਜ ਵਾਈਜ਼ ਆਬਾਦੀ ਹੈ ਉਹ ਸਾਡੇ ਪੰਜਾਬ ਦੀ ਹੈ ਦੇਸ਼ ਦੇ ਵਿੱਚ ਸਭ ਤੋਂ ਵੱਧ ਸਾਡੇ ਕੋਲ ਆਬਾਦੀ ਹੈ ਸਾਡੇ ਅਸੀਂ ਪੰਜਾਬ ਦੇ ਗਰੀਬਾਂ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ ਅਸੀਂ ਜਿਸ ਪੱਧਰ ਤੱਕ ਵੀ ਲੜਨਾ ਪਿਆ ਵਿਧਾਨਿਕ ਪੱਧਰ ਤੇ ਲੜ ਰਹੇ ਹਾਂ ਕੱਲ ਨੂੰ ਸੜਕਾਂ ਤੇ ਲੜਨਾ ਪਿਆ ਉੱਥੇ ਵੀ ਲੜਾਂਗੇ ਤੁਸੀਂ ਨਾਲ ਜਾਣਾ ਤੁਹਾਨੂੰ ਸੱਦਾ ਪੱਤਰ ਦੇਵਾਂਗੇ ਆਓ ਇਕੱਠੇ ਹੋ ਕੇ ਗਰੀਬਾਂ ਦੇ ਹੱਕ ਚ ਆਪਾਂ ਹਾ ਦਾ ਨਾਰਾ ਮਾਰੀਏ ਗਰੀਬਾਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਲੈ ਕੇ ਦਈਏ ਉਸ ਤੋਂ ਬਾਅਦ ਤੁਸੀਂ ਆਪਣੇ ਆਪਣੀਆਂ ਵੋਟਾਂ ਚਲੇ ਜਾਓ ਜ਼ੀਰੋ ਪ੍ਰੋਗਰਾਮ ਲੋਕਾਂ ਨੂੰ ਪਸੰਦ ਆਊਗਾ ਲੋਕਾਂ ਨੂੰ ਪ੍ਰਤਨਨ ਕਰਨਗੇ ਬਹੁਤ ਬਹੁਤ ਧੰਨਵਾਦ ਜੀ ਮੈਂ ਅੱਜ ਜਿਹੜਾ ਇਹ ਪ੍ਰਸਤਾਵ ਆਇਆ ਹੈ ਇਹਦਾ ਸਮਰਥਨ ਕਰਦਾ ਤੇ ਮੈਂ ਸੈਂਟਰ ਸਰਕਾਰ ਨੂੰ ਇਹ ਬੇਬੰਤੀ ਨਹੀਂ ਕਰਦਾ ਮੈਂ ਸੈਂਟਰ ਸਰਕਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਨਾ ਕਿ ਗਰੀਬਾਂ ਦੀ ਗਰਦਨ ਤੇ ਕਹਾੜੀ ਲਾ ਕੇ ਚਲਾਉਣਾ ਆਰਾ ਰੱਖ ਕੇ ਚਲਾਉਣਾ ਬੰਦ ਕਰੋ ਨਹੀਂ ਤਾਂ ਤੁਹਾਡਾ ਪਿੰਡਾਂ 'ਚ ਵੜਨਾ ਤੇ ਤੁਸੀਂ ਨਾਲ ਤੁਸੀਂ ਹੋ ਅਕਾਲੀ ਦਲ ਤੁਹਾਡੇ ਨਾਲ ਆਊਗਾ ਤੁਹਾਡਾ ਦੋਨਾਂ ਦਾ ਹੀ ਪਿੰਡਾਂ 'ਚ ਵੜਨਾ ਬੰਦ ਹੋਊਗਾ ਜੇ ਤੁਸੀਂ ਐਂ ਲੜਦੇ ਰਹੇ ਜਿਵੇਂ ਹੁਣ ਤੁਸੀਂ ਲੜ ਰਹੇ ਹੋ ਇੱਥੇ ਵੀ ਲੜਪੇ ਸੀਗੇ ਹਨਾ ਤੇ ਜੇ ਐਂ ਲੜਦੇ ਰਹੇ ਬੱਦਲ ਬਾਈ ਤੁਹਾਡੀ ਵੀ ਠੀਕ ਨਹੀਂ ਲੱਗ ਰਹੀ ਹੈ ਮੈਂ ਨਹੀਂ ਕਹਿੰਦਾ ਕਿ ਅਸੀਂ ਆ ਰਹੇ ਹਾਂ ਮੈਂ ਕਹਿੰਦਾ ਅਸੀਂ ਤਾਂ ਪਹਿਲੇ ਲੋਕਾਂ ਜਾਵਾਂਗੇ ਪਬਲਿਕ ਲਿਆਉਗੀ ਜਿਹਨੂੰ ਲਿਆਉਗੀ ਸੋ ਇਸ ਕਰਕੇ ਜੇ ਐਦਾਂ ਹੀ ਗਿਣਤੀਆਂ ਕੋਈ 17 ਜਾਂ 25 ਕਰਨੀਆਂ ਨੇ ਉਹ ਪਹਿਲਾਂ ਕੈਪਟਨ ਸਾਹਿਬ ਪਿਛਲੀ ਵਾਰ 2012 ਚ ਕਟਾਉਂਦੇ ਕਟਾਉਂਦੇ ਆ ਤਾਂ ਕਰੂਗਾ ਇਹਨੂੰ ਹਰਾ ਲਊ ਆ ਵੀ ਮੈਨੂੰ ਲੱਗਦਾ ਮਿਨਿਸਟਰੀ ਮੰਗੂ ਇਹਨੂੰ ਹਰਾ ਲਊ ਇਸ ਚੱਕਰ ਚ ਆਪੋਜੀਸ਼ਨ ਜਿਹੜਾ ਬਹਿਣਾ ਪੈ ਗਿਆ ਸੀਗਾ ਜਿਹੜੇ ਅਫਸਰ ਸੀ ਉਹ ਤਾਂ ਉਹਦੀ ਮੁੱਕਰ ਜਾਂਦੇ ਨੇ ਜੀ ਉਹ ਤਾਂ ਰਾਜਪੁਰੇ ਉੱਤਰ ਲੱਗੇ ਸੀ ਸ਼ਤਾਬਦੀ ਤੋਂ ਦਿੱਲੀ ਤੋਂ ਚੱਲ ਪਈ ਸੀ ਉਪਰ ਰਾਜਪੁਰੇ ਦੀ بجائے ਫਿਰ ਉਹ ਸਿੱਧੀ ਆ ਗਈ ਉਹ ਕਹਿੰਦੀ ਫਿਰ ਚੰਡੀਗੜੀ ਚੱਲਦੇ ਆਂ ਫਿਰ ਪਟਿਆਲੇ ਵਾਲਾ ਤਾਂ ਰਸਤਾ ਹੀ ਬੰਦ ਹੋ ਗਿਆ ਉਹ ਜਿਹੜਾ ਢੋਲ ਵਾਲਾ ਬੁਲਾਇਆ ਸੀ ਉਹ ਫਿਰ ਬ੍ਰਹਮਿੰਦਰ ਦੇ ਘਰੇ ਭੇਜਣਾ ਪੈ ਗਿਆ ਕਿਉਂਕਿ ਉਹ ਤਾਂ ਜਿੱਤ ਗਿਆ ਸੀ ਨਾ ਹੈਗਾ ਸਾਹਮਣੇ ਹੀ ਜਮਾ ਗੇਟ ਦੇ ਚਲੋ ਢੋਲ ਵਾਲਾ ਕਹਿੰਦਾ ਤੇ ਮੇਰੀ ਦਾੜੀ ਤਾਂ ਨਾ ਮਾਰੋ ਚਲਾਏ ਇਹਦੇ ਪਜਾ ਜੰਨੇ ਚਾਰ ਡੱਗੇ ਸੋ ਇਸ ਕਰਕੇ ਆਪ ਜੇ ਢੋਲ ਵਾਲੇ ਤਾਂ ਹਲਵਾਈ ਪਹਿਲੀ ਨਾ ਬੋਕ ਕਰਕੇ ਰੱਖਿਓ ਲੋਕਾਂ ਨੂੰ ਪੁੱਛ ਲਿਓ ਕਿਹਦੇ ਘਰੇ ਮਠਿਆਈ ਬਣੂਗੀ ਤੇ ਕਿਹਦੇ ਘਰੇ ਢੋਲ ਦੇ ਡੱਗੇ ਲੱਗਣਗੇ ਇਹ ਪਬਲਿਕ ਦੇ ਅੱਥਾ ਹੈ ਤੇ ਪਬਲਿਕ ਦੇ ਵਿੱਚ ਪਰ ਰੈਜ਼ੋਲੂਸ਼ਨ ਦਾ ਸਮਰਥਨ ਕਰਦਾ ਤੇ ਇਹਨੂੰ ਸਖਤ ਲਫ਼ਜ਼ਾਂ ਦੇ ਵਿੱਚ ਭਾਵੇਂ ਲਿਫਾਫੇ ਤੇ ਲਾਲ ਅੱਖਰਾਂ ਨਾਲ ਲਿਖ ਕੇ ਭੇਜ ਦਿਓ ਕਿ ਪੰਜਾਬ ਵੱਲੋਂ ਆਇਆ ਇਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ ਸਾਡੇ ਗਰੀਬਾਂ ਦੇ ਸਭ ਤੋਂ ਵੱਧ ਐਸਸੀ ਜਿਹੜੀ ਪਰਸੈਂਟੇਜ ਵਾਈਜ਼ ਆਬਾਦੀ ਹੈ ਉਹ ਸਾਡੇ ਪੰਜਾਬ ਦੀ ਹੈ ਦੇਸ਼ ਦੇ ਵਿੱਚ ਸਭ ਤੋਂ ਵੱਧ ਸਾਡੇ ਕੋਲ ਆਬਾਦੀ ਹੈ ਸਾਡੇ ਅਸੀਂ ਪੰਜਾਬ ਦੇ ਗਰੀਬਾਂ ਦੇ ਹੱਕਾਂ ਤੇ ਡਾਕਾ ਨਹੀਂ ਬਜਣ ਦੇਵਾਂਗੇ ਅਸੀਂ ਜਿਸ ਪੱਧਰ ਤੱਕ ਵੀ ਲੜਨਾ ਪਿਆ ਵਿਧਾਨਿਕ ਪੱਧਰ ਤੇ ਲੜ ਰਹੇ ਹਾਂ ਕੱਲ ਨੂੰ ਸੜਕਾਂ ਤੇ ਲੜਨਾ ਪਿਆ ਉੱਥੇ ਵੀ ਲੜਾਂਗੇ ਤੁਸੀਂ ਨਾਲ ਜਾਣਾ ਤੁਹਾਨੂੰ ਸੱਦਾ ਪੱਤਰ ਦੇਵਾਂਗੇ ਆਓ ਇਕੱਠੇ ਹੋ ਕੇ ਗਰੀਬਾਂ ਦੇ ਹੱਕ ਚ ਆਪਾਂ ਹਾ ਦਾ ਨਾਰਾ ਮਾਰੀਏ ਗਰੀਬਾਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਲੈ ਕੇ ਲਈਏ ਉਸ ਤੋਂ ਬਾਅਦ ਤੁਸੀਂ ਆਪਣੇ ਆਪਣੀਆਂ ਵੋਟਾਂ ਚਲੇ ਜਾਓ ਜ਼ੀਰੋ ਪ੍ਰੋਗਰਾਮ ਲੋਕਾਂ ਨੂੰ ਪਸੰਦ ਆਊਗਾ ਲੋਕਾਂ ਨੂੰ ਪਸੰਦ ਕਰ ਲੈਣਗੇ ਬਹੁਤ ਬਹੁਤ ਧੰਨਵਾਦ ਜੀ